ਉਦੋਂ ਤੇ ਚੱਲਿਆ ਸੀ ਭੋਗ ਵਾਲੇ ਘਰ ਪਤਾ ਨਹੀਂ ਮੰਗਰੋਂ ਇਹ ਮੁੰਡੇ ਆਏ ਨੇ ਦੋ ਤਿੰਨ ਜਣੇ ਤੇ ਉਹ ਪਹਿਲਾਂ ਦਵਾਈ ਮੰਗਦੇ ਆ ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀnga ਮਾਰ ਦਿੱਤੀ ਅਹੀਂ ਤੇ ਕਹ ਰਹਾ ਉਹਨੇ ਪਹਿਪੂਰੀ ਮੰਗੀ ਪਹਿਲਾਂ ਤੁਹਾਨੂੰ ਨਹੀਂ ਪੁੱਤ ਇਹ ਕਹਿੰਦੇ ਨੇ ਪੈਸੇ ਮੰਗਦੇ ਫਰੋਦੀ ਹੁੰਦੀ ਰੋਟੀ ਦੀ ਕਾਲ ਹੁੰਦੀ ਹੋਂਗਾ ਤੁਹਾਨੂੰ ਵੀ ਪੈਸੇ ਦੀ ਹੈ ਜੀ ਬਹੁਤ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ ਹੁਣ ਤੇ ਕਿੰਨੇ ਪੈਸੇ ਟੰਡਾ ਟੰਡਵੜਾ ਹੋ ਗਿਆ ਇਹ ਕਿੰਨੇ ਪੈਸੇ ਪਰ ਹਨੀ 50 ਖਰੇ ਕਿੰਨਾ ਮੰਗਦੇ ਬੋਲੀ ਵੀ ਚੱਲੀ ਸੀ ਨਾ ਕਰਦੇ ਬਾਰ ਹਾਂਜੀ ਚੱਲੇ ਅੱਗੇ ਵੀ ਚਲਾਈ ਹਾਂਜੀ ਬੋਲੀ ਵੀ ਚੱਲੀ ਸੀ ਹਾਂਜੀ ਬਿਲਕੁਲ ਸਹੀ ਸੀ ਹਾਂਜੀ ਆਈ ਕਾਰ ਵੀ ਕਿਤੇ ਬੁਛੇ ਨਹੀਂ ਪਈ ਹਾਂਜੀ ਕਾਰਵਾਈ ਤਾਂ ਬਚੈਰੀ ਕਰਨ ਰਹੀ ਪਰ ਹਣੇ ਸਕਿਉਰਿਟੀ ਦਿੱਤੀ ਤੈਨੂੰ ਹਾਂਜੀ ਗਵਰਨਮੈਂਟ ਦੇ ਦਿੱਤਾ ਹੈ ਅਜੇ ਗਵਰਨਮੈਂਟ ਨਹੀਂ ਆਇਆ ਅਜੇ ਨਹੀਂ ਮੇਰਾ ਘਰ ਪਤਾ ਨਹੀਂ ਆਇਆ ਨਹੀਂ ਖਰੇ ਕਿਨੇ ਕਿਨੇ ਮੁੰਡੇ ਆਏ ਸੀ ਕਿ ਤੇ ਇਹਨਾਂ ਨੇ ਇੱਕ ਬਾਾਰ ਹੀ ਤੇ ਦੋਨੇ ਗੋਲੀ ਚਲਾਈ ਫਿਰ ਦੋ ਵਾਰੀ। ਹੰਦ ਮੰਗੀ ਕਰਦੇ ਕੀ ਇਨਸਾਫ ਹੋਣਾ। ਮੰਗਦੇ ਪਾ ਜੀ ਅਸੀਂ ਤੇ ਕੀ ਕਰਨੀ ਐ ਅਸੀਂ ਤਾਂ ਨੇ ਆ ਬਈ ਬੱਚਿਆਂ ਦੀ ਚਲੇ ਹੋਈ ਆ ਬਈ ਮਹਾਰਾਜ ਸੁੱਖ ਰੱਖੇ। ਔਰ ਮੰਗਾ ਹਾਂ ਕਾਦੀ ਮੰਗਣੀ ਐ। ਇੱਥੇ ਬਈ ਤਾਂ ਅੱਜ ਮਿਲਾਇਆਗਾ ਤਾਂ ਸਰਕਾਰ ਨੇ ਤੁਹਾਨੂੰ ਸਕੋਟੀ ਨਹੀਂ ਦਿੱਤੀ। ਸਕੋਟੀ ਤੁਹਾਨੂੰ ਦਿੱਤੀ ਆ। ਸਿਰਵਰ ਪਰਜਾਇਨੀ ਅਜਾ ਹੈਨੀ ਇਹਨਾਂ ਦਾ ਨਾਮ ਸੀ 21 ਹੈ 21 ਹੈ ਨਾਮ ਜੀ ਗੀ ਸੀ ਕਿਉਂ ਆ ਕਿ ਰਿਕਟਰ ਅਸੀਂ ਮੈਡੀਸਿਨ ਦੇ ਰਹੇ ਹਾਂ ਸਾ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਨੂੰ ਗੋਲੀ ਚਾਹਤੀ ਕਿਤੇ ਕਿਤੇ ਬੁਜੀ ਤੋਂ ਬੋਲੀ ਉਹਨਾਂ ਸਰ ਦਾ ਬਾਹ ਦੇ ਵੱਜੀ ਦੇ ਇੱਕ ਪੇਟ ਤੇ ਹਾਂਜੀ ਇਹਨਾਂ ਪੰਜ ਹਜ਼ਾਰ ਕਿਤੇ ਦੋ ਉਹਨਾਂ ਦੇ ਵਿੱਚੋਂ ਪਹਿਲਾਂ 60 ਪਰ ਪਾਈਏ ਹੈਗੇ ਹਾਂਜੀ 60 ਤਾਂ ਪਹਿਲਾਂ ਗੋਲੀ ਗੱਲ ਜਲੀ ਹਾਂਜੀ ਬਾਹਰ ਚ ਲਈ ਗੋਲੀ ਕੀ ਨਕੋਚ ਕੰਪਲੇਨਟ ਕੀਤੀ ਹੈ ਜੀ ਹਾਂ ਜੀ ਕੰਪਲੇਨਟ ਕਰ ਰਹੇ ਹੈ ਕੋਈ ਕਾਰਵਾਈ ਹਾਂ ਜੀ ਹੁੰਦੀ ਏ ਕਾਰਵਾਈ ਤੇ ਹੂੰ ਕਿਉਂ ਨਾ ਉਹ ਮੈਂ ਥਾਣੇ ਵਾਲੇ ਨੂੰ ਮੋਕਾ ਬੈਠਾ ਪੁਰਾਈ ਬੋਸ ਵੀ ਅੱਜ ਹੁਣ ਵੀ ਆ ਜੀ ਅਨਪ੍ਰੀਤੀ ਨਾ ਮੇਰਾ ਨਾਮ ਸਾਬੀ ਜੀ ਹਾਂ ਤਰੀਕੀ ਬਾਤ ਭਾਈ ਇਹ ਇੱਥੇ ਕੰਮ ਕਰਦੇ ਵੇ ਅਸੀਂ ਮੈਂ ਲਾਈਵ ਦਾ ਕੰਮ ਕਰਦਾ ਜੀ ਤੇ ਉਹ ਦੋ ਤਿੰਨ ਜਣੇ ਆਏ ਪਹਿਲਾਂ ਹੀ ਅੰਦਰ ਸਾਰਾ ਕੋਈ ਵੇਖ ਕੇ ਗਏ ਨੇ ओके ਦੇ ਅੰਦਰ ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਐਡਕਲ ਸਟੋਰ ਤੇ ਤੇ ਉਧਰੋਂ ਉਹਨਾਂ ਵੀ ਫਿਰ ਰੋਲ-ਵਾਲ ਕੱਢ ਕੇ ਤੇ ਗੋਲੀਆਂ ਚਲਾਤੀਆਂ ਅੱਛਾ ਹਾਂਜੀ ਕਿੰਨੇ ਜਾਣੇ ਸੀ ਤੇਨੇ ਜਾਣੇ ਸੀ ਇੱਕ ਬਾਹਰ ਸੀ ਕੋਈ ਅੰਦਰ ਆਈ ਦੋ ਜਾਣੇ ਅੰਦਰ ਆ ਜੀ ਅੱਛਾ ਹਾਂਜੀ ਕਿੱਥੇ ਕਿੱਥੇ ਲੱਗੀ ਹੋਣੀ ਬਾਹਾਂ ਤੇ ਲੱਗੀਆਂ ਜੇ ਇੱਕ ਪੇਟ ਤੇ ਲੱਗੀ ਜੇ ਕੀ ਹਾਲ ਚੰਗਾ ਲੱਗਦਾ ਹੈ ਠੀਕ ਨੇ ਹੁਣ ਦਦਾਂ ਉਡੀਸਿਟੀ ਵਧ ਜਾਈਗੀ ਹਾਂਜੀ ਹੈਗੀ ਕੀ ਕਰਵਾਉ ਤੇ ਅੱਜ ਕਰੀਬ 1 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ ਜਿਹੜਾ ਦਾ ਭੰਗੂਸਪਾਲਾ ਸੁਧਾਰ ਹਡੇ ਤੇ 2-36 ਵਿਅਕਤੀ ਜਿਹੜੇ ਆ ਉਹ ਆਏ ਨੇ ਦਵਾਈ ਦਾ ਬਹਾਨਾ ਲਾ ਕੇ ਤੇ ਦਵਾਈ ਮੰਗੀ ਤੇ ਉਹ ਤੋਂ ਬਾਅਦ ਡਾਕਟਰ ਨੂੰ ਗੋਲੀਆਂ ਮਾਰ ਕੇ ਤੇ ਪ੍ਰਾਰੋਪ ਕਿੰਨੀਆਂ ਗੋਲੀਆਂ ਵੇਚੇ ਜੀ ਹੰਕਾਰ ਸਾਹਿਬ ਦੱਸੋ ਜੀ ਤੇ ਹਾਲਤ ਕੋਲੋਂ ਦੀ ਕਿੱਦਾਂ ਨੇ ਸਾਹਿਬ ਪਰ ਪੇਸ਼ਟਾਨਾ ਠੀਕ ਹੈ ਜੀ ਕੋਈ ਸਿਸਟਮ ਥੋੜੇ ਚੰਗੇ ਆਏ ਇਹ ਹੁਣ ਖੰਗਾਲਾਂਗੇ ਤਵਜੀਹ ਜੀ ਤਰ੍ਹਾਂ